ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਹੁੰਚ ਚੁੱਕੇ ਆ ਪਿੰਡ ਖੈਰਾ, ਜਿਲਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ, ਟਾਹਲੀਆਂ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ ਜੀ। ਤੇ ਫੋਜੀ ਸਾਹਬ ਕੋਲ ਆ ਚੁੱਕੇ ਆ, ਭਗਵਾਨ ਸਿੰਘ ਕੋਲ ਜੀ। ਵੇਖੋ, ਅੱਜ ਵੀ ਬਾਈਆਂ ਕੋਲ ਲਾਈਨ ਲੱਗੀ ਪਈ ਹੈ ਜੀ ਮੱਝਾਂ ਦੀ। ਪਿਛਲਾ ਸਾਰਾ ਮਾਲ ਸੇਲ ਹੋ ਚੁੱਕਿਆ ਜੀ। ਜੇ ਕੰਮ ਵਧੀਆ ਸਾਫ ਸੁਥਰਾ ਕਰਦੇ ਤਾਂ ਹੀ ਮਾਲ ਵਿਕੀ ਜਾਂਦਾ ਜੀ, ਬਾਕੀ ਭਾਅ ਵਿਕਣਾ, ਠੀਕ ਹੈ ਨਾ ਜੀ। ਤੇ ਆਓ ਫਿਰ ਅੱਜ ਲਈ ਗੱਲਬਾਤ ਕਰੀਏ ਕਿਹਨੇ ਪ੍ਰਾਈਸ ਕੀ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਹੋਰ ਬਾਈ ਜੀ, ਕਿੱਦਾਂ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਭਰਾ ਜੀ।
ਬਾਈ ਜੀ, ਜੇ ਕੰਮ ਸਾਫ ਸੁਥਰਾ ਕਰਦੇ ਸੀ ਨਾ, ਤਾਂ ਹੀ ਮਾਲ ਫੜ ਲੋ ਫੜ ਹੋ ਜਾਂਦੀ ਆ।
ਸੰਦੀਪ ਸਿਆਂ, ਗੱਲਾਂ ਤੇ ਮਤਲਬ ਚਲੋ ਜੇ ਮਤਲਬ ਕਹਾਂ ਨਾ ਮੈਂ ਕਿ ਅਸੀਂ ਮਤਲਬ ਵੀਡੀਓ 'ਚ ਗੱਲਾਂ ਹੀ ਸੁਣਾਉਣੀਆਂ ਵਾ, ਹਾਂਜੀ, ਤੇ 3 ਘੰਟੇ ਲੰਘਾ ਦੂੰਗਾ ਮੈਂ, ਜਿੰਨੀਆਂ ਮਰਜ਼ੀ ਸੁਣ ਲੇ ਕੋਈ।
ਠੀਕ ਆ।
ਪਰ ਇਹ ਆ, ਆਪਾਂ ਆਪਣੇ ਮੈਟਰ 'ਚ ਰਹਿੰਦੇ ਆ। ਹਾਂਜੀ। ਵੈਸੇ ਹਰ ਬੰਦਾ ਜਿਹੜਾ ਫੌਜੀ ਆ, ਚਲੋ ਸਾਰੇ ਭਰਾ ਵਧੀਆ ਹੁੰਦੇ, ਪਰ ਫੌਜੀ ਬੰਦਾ ਆਪਣੇ ਅਸੂਲ 'ਚ ਰਹਿੰਦਾ ਕਿ ਨਹੀਂ।
ਬਿਲਕੁਲ ਜੀ।
ਆਪਾਂ ਗੱਲ ਜਿਹੜੇ ਜਿਹੜੇ ਮਸਲੇ ਨਾਲ ਜੁੜੇ ਆ, ਉਸੇ ਰੱਖੀਏ।
ਹਾਂਜੀ, ਹਾਂਜੀ।
ਤੇ ਜੇ ਬੀਨ ਵਜਾਉਣੀ ਹੈ ਨਾ, ਤੇ ਭਾਵੇਂ 3 ਘੰਟੇ ਆਖੋ ਵਜਾ ਦੂੰਗਾ।
3 ਘੰਟੇ ਵਜਾ, ਹਾਂ ਜੀ।
ਤੇ ਲੋਕਾਂ ਵਾਲੇ ਕੰਮ ਨਹੀਂ ਆਪਣੇ ਘਰ ਵੀ, ਦੱਸਣਾ ਕੁਝ ਆ, ਨਿਕਲਣਾ ਕੁਝ ਆ, ਨਹੀਂ।
ਬਿਲਕੁਲ ਜੀ।
ਮਤਲਬ ਗੱਲ ਕਲੀਅਰ ਦਾ ਮਜ਼ਾ ਉੱਥੇ ਆ ਕਿ ਜਿੱਥੇ ਬੰਦਾ ਠੋਕ ਵਜਾ ਕੇ ਕਹੇ ਕਿ ਯਾਰ ਇਹ ਬੰਦੇ ਨੇ ਮੇਰੇ ਨਾਲ ਆਹ ਧੋਖਾਧੜੀ ਕੀਤੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਠੀਕ ਆ। ਓਦਾਂ ਮਤਲਬ ਕਿਸੇ ਨੇ ਮਾੜਾ ਮੋਟਾ ਜੀ, ਹਾਂ ਜੀ, ਇਹਨੇ ਆਹ ਠੱਗੀ ਕਰਤੀ, ਉਹ ਕਰਤੀ, ਐਸਾ ਇੱਕ ਦੂਜੇ ਨਾਲ ਮਤਲਬ ਜਿਹੜੇ ਬੰਦੇ ਵਪਾਰੀ ਆ ਨਾ ਵਿੱਚ, ਵੈਸੇ ਕਹਿਣਾ ਨਹੀਂ ਆ, ਹਾਂਜੀ, ਉਹੋ ਹੀ ਕਰੀ ਕੁਰੀ ਜਾਂਦੇ ਆ।
ਹੋਰ ਬਾਈ ਜੀ, ਗਾਹਕ ਨੇ ਕਿੱਥੇ ਕਿੰਨੇ ਟਾਈਮ ਆ।
ਪਰ ਨਹੀਂ, ਜਿਹੜੀ ਓਰੀਜਨਲ ਚੀਜ਼ ਹੈ ਨਾ, ਉਹਨੂੰ ਮੈਂ ਨਹੀਂ ਆ, ਉਹ ਦੁਨੀਆ ਦੱਸੇਗੀ।
ਬਿਲਕੁਲ। ਬਿਲਕੁਲ ਜੀ।
ਠੀਕ ਆ, ਬਾਕੀ ਮੈਨੂੰ ਪਤਾ ਵਾ ਜਿਹੜੇ ਭਰਾ ਮੈਨੂੰ ਪ੍ਰੇਮ ਕਰਦੇ ਆ, ਕਿੰਨਾ ਕਰਦੇ ਆ।
ਬਿਲਕੁਲ ਫੌਜੀ ਸਾਹਬ।
ਠੀਕ ਜੇ, ਤੇ ਵੀਰ ਬਲਜਿੰਦਰ ਨੇ ਮਤਲਬ ਵੀਡੀਓ ਪਾਈ ਤੇ ਆਪਣੇ ਗਾਹਕ ਹੀ ਕਪੂਰਥਲੇ ਤੋਂ ਫੋਨ ਕਰਕੇ ਮੈਨੂੰ ਪੁੱਛਣ ਡਏ ਕਿ ਹਾਂ, ਨੀਲੀ ਦੀ ਮਹੀਂ ਜਿਹੜੀ ਦੁੱਧ ਮਤਲਬ ਗੱਭਣ ਆ। ਮੈਂ ਭਾਜੀ ਟੈਨਸ਼ਨ ਨਾ ਲਓ, ਗੱਭਣ ਆ।
ਹਾਂਜੀ।
ਵੀ ਵਿਸ਼ਵਾਸ ਨਾਲ ਚੱਲਦਾ ਕੰਮ। ਇਹ ਨਹੀਂ ਚਲੋ ਪੈਸੇ ਦੇ ਕੇ ਚੀਜ਼ ਬੰਦਾ ਰੱਖ ਲੈਂਦਾ ਵਾ, ਪਰ ਨਹੀਂ, ਵਿਸ਼ਵਾਸ ਬਣਾਉਣਾ ਬੜਾ ਵਾ। ਹਾਂ, ਮੈਂ ਇਹ ਗੱਲ ਕਹਿਣਾ ਵਾ ਕਿ ਮੈਨੂੰ ਬੰਦਾ ਕਹੇ ਕਿ ਮੇਰੇ ਨਾਲ ਠੱਗੀ ਐ ਗੱਲ ਤੋਂ ਹੋਈ ਹੈ ਤੇ ਮੈਂ ਜ਼ਿੰਮੇਦਾਰ ਆ।
ਬਿਲਕੁਲ ਜੀ।
ਬਾਕੀ ਬੰਦਾ ਉਹ ਆ ਜਿਹੜਾ ਆਪਣੇ ਚੈਨਲ, ਹਾਂਜੀ, ਆਪਣੇ ਸਟੈਂਡ ਤੇ ਰਹਿੰਦਾ ਵਾ।
ਬਿਲਕੁਲ ਜੀ, ਬਿਲਕੁਲ।
ਲੋਕਾਂ ਦਾ ਸਟੈਂਡ ਨਹੀਂ ਜੇ ਰਹਿੰਦਾ।
ਨਾ, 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 ਨਾ।
ਠੀਕ ਜੇ?
ਨਾ ਜੀ।
ਲੋਕ ਤੇ ਨਾ ਅੱਜ ਇੱਥੇ ਤੇ ਕੱਲ੍ਹ ਉੱਥੇ ਤੇ ਪਰਸੋਂ ਉੱਥੇ, ਨਹੀਂ।
ਬਿਲਕੁਲ ਜੀ ਭਾਜੀ।
ਠੀਕ ਆ, ਥੋੜਾ ਕੁ ਮਤਲਬ ਹਰ ਬੰਦਾ ਕਹਿੰਦਾ ਬਾਬੇ ਦੀ ਕਿਰਪਾ, ਜੇ ਬਾਬੇ ਦੀ ਕਿਰਪਾ ਵਾ, ਸੱਚੇ ਪਾਤਸ਼ਾਹ ਦੀ ਕਿਰਪਾ ਵਾ, ਸਭ ਕੁਝ ਦੇਣ ਡਿਆ ਨਾ, ਤੇ ਫਿਰ ਕਿਉਂ ਕਰਦੇ ਕਿ ਹਾਂ ਜੀ ਇਦਾਂ ਹੋ ਗਿਆ ਜੀ, ਇਦਾਂ ਹੋ ਗਿਆ?
ਹਾਂਜੀ, ਹਾਂਜੀ।
ਨਹੀਂ।
ਹਾਂਜੀ,
ਇਹ ਤੁਹਾਨੂੰ ਗੁਰੂ ਤੇ ਧਰਤਾ ਤੇ ਚਾਹੀਦੀ ਨਾ ਫਿਰ।
ਬਿਲਕੁਲ ਜੀ, ਬਿਲਕੁਲ।
ਠੀਕ ਨਹੀਂ? ਆਪਾਂ ਕਹਿੰਦੇ ਆ ਕਿ ਸਾਨੂੰ ਵਿਸ਼ਵਾਸ ਜੇ, ਗਰੰਟੀ ਨਾਲ ਵਿਸ਼ਵਾਸ ਜੇ।
ਬਸ ਜੀ, ਬਸ।
ਨੰਬਰ 2, ਆਪਾਂ ਕਿਸੇ ਨਾਲ ਠੱਗੀ ਨਹੀਂ ਜੇ ਮਾਰਾਂਗੇ।
ਬਸ ਜੀ, ਬਸ।
ਠੀਕ ਹੈ, ਜੋ ਦੱਸਾਂਗੇ ਉਹ ਨਿਕਲੇਗਾ, ਨਹੀਂ ਨਿਕਲੇਗਾ। ਇੱਥੇ ਆਏ ਬੰਦੇ ਕਈ ਵਾਰੀ, ਇੱਕ ਦਿਨ ਵੀਡੀਓ ਪਾਈ ਤੇ ਕਹਿੰਦੇ ਭਾਜੀ ਮੱਝ ਛੋਟੀ ਲੱਗਦੀ ਆ। ਮੈਂ ਤੁਸੀਂ 2000 ਰੁਪਇਆ ਸਾਈ ਪਾਈ ਨਾ, ਜੇ ਮੇਰੇ ਵੀਰ ਵੀਡੀਓ ਵੇਖਣ ਤੇ ਕਮੈਂਟ 'ਚ ਦੱਸਣ ਵਾਕਈ ਗੱਲ ਆ। ਹਾਂਜੀ। ਕਹਿੰਦੇ ਆ, ਮੈਂ ਕਿਹਾ ਆਹ ਲਓ ਆਪਣੀ ਸਾਈ, ਤੇ ਕੋਈ ਗੱਲ ਨਹੀਂ ਆ।
ਬਿਲਕੁਲ ਜੀ।
ਜੇ ਤੁਹਾਨੂੰ ਛੋਟੀ ਲੱਗਦੀ ਤੇ ਨਾ ਖੜੋ, ਕੋਈ ਟੈਨਸ਼ਨ ਨਹੀਂ ਆ।
ਲੈ ਨਾ ਖੜੋ, ਬਿਲਕੁਲ, ਕੋਈ ਗੱਲ ਨਹੀਂ।
ਪਰ ਇਹ ਆ ਕਿ ਨਹੀਂ, ਸੱਚਾਈ ਵਾਲੇ ਬੰਦੇ ਬਹੁਤ ਘੱਟ ਆ, ਕਹਿੰਦੇ ਹੈਗੇ ਆ, ਵਰਤਦੇ ਨਹੀਂ ਆ।
ਹਾਂਜੀ। ਵਰਤਦੇ, ਬਿਲਕੁਲ ਜੀ, ਸਹੀ।
ਕਹਿਣ ਤੇ ਕਰਨ 'ਚ ਫਰਕ ਬੜਾ।
ਬੜਾ ਫਰਕ ਫੋਜੀ ਸਾਹਿਬ।
ਇੱਕ ਕਹਾਵਤ ਨੇ, ਕਹਿੰਦੇ ਹਾਂ ਜਿਹੜਾ ਆਹ ਕੰਮ ਕਰਦੇ ਐ ਨੂੰ ਚੱਲ ਜਾ, ਐ ਨੂੰ ਕਰਦਾ, ਗਿਣਾ ਦੇਣੇ ਆ। ਜਦੋਂ ਬੰਦਾ ਗਰਾਊਂਡ ਤੇ ਕੰਮ ਕਰਦਾ ਨਾ, ਫੇਰ ਪਤਾ ਲੱਗਦਾ ਕਿ ਇਹ ਕੰਮ ਕਿੱਦਾਂ ਹੁੰਦਾ ਵਾ।
ਹਾਂਜੀ। ਕਿੱਦਾਂ ਹੁੰਦੇ, ਬਿਲਕੁਲ ਜੀ।
ਕੁੱਲ ਮਿਲਾ ਕੇ ਕੰਮ ਆ ਵੈਸੇ ਔਖਾ, ਪਰ ਜਦੋਂ ਕਰਨਾ ਪੈਂਦਾ ਫਿਰ ਪਤਾ ਲੱਗਦਾ।
ਹਾਂਜੀ। ਉਹ ਬੜਾ ਬੜਾ ਔਖਾ ਫੋਜੀ ਸਾਹਿਬ।
ਤੇ ਆਪਾਂ ਨੇ ਭਰਾਵਾਂ ਨੇ ਕਹਿੰਦੇ ਭਰਾਵਾ ਨਾ ਠੱਗੀ ਮਾਰੋ, ਹੱਥ ਹੀ ਜੋੜ ਕੇ ਬੇਨਤੀ ਹੈ, ਗਰੀਬ ਬੰਦੇ ਨੇ ਪੈਸੇ ਇਕੱਠੇ ਕਰਕੇ ਮਹੀਂ ਲੈਣੀ ਤੇ ਸਾਰਾ ਸੂਬਾ ਗਾਲਾਂ ਕੱਢੂਗਾ ਜੀ।
ਬਿਲਕੁਲ ਜੀ। ਬਸ ਜੀ, ਬਸ ਬਸ।
ਪਰ ਆਪਾਂ ਰੋਕ ਕੇ ਕਹਿੰਦੇ ਇਹ ਗੱਲ ਨੂੰ ਵੀ ਨਹੀਂ ਨਹੀਂ, ਰੇਟ ਵੀ ਜਾਇਜ਼ ਹੋਊਗਾ।
ਬਿਲਕੁਲ ਫੋਜੀ ਸਾਹਿਬ, ਬਿਲਕੁਲ ਜੀ।
ਬਾਕੀ ਚਲੋ ਜਿਹੜਾ ਬੰਦਾ ਦਿਲੋਂ ਪਿਆਰ ਕਰਦਾ ਨਾ ਕਿਸੇ ਨਾਲ, ਉਹਦੀ ਚੜ੍ਹਦੀ ਕਲਾ ਹੁੰਦੀ ਆ।
ਬਸ ਜੀ, ਬਸ ਬਸ।
ਆਪਾਂ ਤੁਹਾਨੂੰ ਦਿਲੋਂ ਕਰਦੇ ਜੇ, ਕਿਉਂ ਤੁਸੀਂ ਵੀਡੀਓ ਪਾ ਕੇ ਬਾਹਰ ਆਉਣਾ ਤੇ ਆਪਣਾ ਮਾਲ ਵਿਕਣਾ ਜੇ।
ਚਲੋ ਆਸ ਹੁੰਦੀ ਬਾਈ ਜੀ।
ਇੱਕ ਵੀ ਮਹੀਂ ਜਿਹੜੀ ਨਾ ਦੋਹਰੀ ਵਾਰੀ ਮੈਂ ਵੀਡੀਓ 'ਚ ਨਹੀਂ ਪਾਉਂਦਾ ਵੀ, ਠੀਕ ਆ।
ਨਹੀਂ ਬਣਦੇ ਜੀ।
ਇਹ ਤੁਸੀਂ ਵੀਡੀਓ ਪਾਉਂਦੇ ਜੇ ਤੇ ਧੜਾ ਧੜ ਮਾਲ ਵਿਕਦਾ।
ਫੋਜੀ ਸਾਹਿਬ ਵੇਖੋ, ਆਸ ਹੁੰਦੀ ਸਾਨੂੰ ਵੀ ਹਨਾ ਕਿ ਤੁਹਾਡਾ ਮਾਲ ਵੀ ਅਸੀਂ ਫੇਰ ਆਵਾਂਗੇ।
ਆਸ ਵੇਖੋ ਜੀ, ਮਤਲਬ ਜੇ ਆਪਾਂ ਕੰਮ ਚੰਗਾ ਕਰਾਂਗੇ ਤੇ ਫੇਰ ਹੀ ਗੱਲ ਬਣਨੀ ਆ, ਫੇਰ ਹੀ ਨਾ।
ਬਿਲਕੁਲ ਬਿਲਕੁਲ ਫੌਜੀ ਸਾਹਿਬ।
ਤੇ ਮੰਨ ਲਾ ਮੇਰੇ ਹਿਸਾਬ ਨਾਲ ਅਸੀਂ 50-60 ਵੀਡੀਓ ਪਾ ਦੇਣੀ ਆ, ਜੇ ਇੱਕ ਵੀਡੀਓ 'ਚ ਆਪਾਂ ਗਲਤ ਠੱਗੀ ਠੋਰੀ ਮਾਰਦੀ ਤੇ ਦੂਜੀ ਸਾਡੇ ਮਾਲ ਨਹੀਂ ਵਿਕਣਾ।
ਹਾਂਜੀ ਹਾਂਜੀ। ਉਹ ਨਾ ਨਾ ਨਾ, ਬਿਲਕੁਲ ਜੀ।
ਵਿਕਦਾ ਤਾਂ ਹੀ ਆ ਨਾ, ਜਿਹੜੇ ਖੜਦੇ ਉਹ ਤਾਂ ਹੀ ਖੜਦੇ ਆ ਨਾ।
ਨਾ ਤਾਂ ਹੀ ਤਾਂ ਹੀ ਤਾਂ ਹੀ ਫੌਜੀ ਸਾਹਿਬ, ਤਾਂ ਹੀ।
ਇਹ ਨਹੀਂ ਨਾ ਵੀ ਮੰਨ ਲਓ ਜੇ ਅਸੀਂ ਕੂੜਾ ਦੇਣ ਡੇ ਆ ਤੇ ਦੂਜੀ ਵਾਰੀ ਫੇਰ ਕੂੜਾ ਵਿਕ ਜੂ, ਤੀਜੀ ਵਾਰੀ ਕੂੜਾ ਵਿਕ ਜੂ, ਇੰਨੀ ਵਾਰੀ ਤੇ ਨਹੀਂ ਕੂੜਾ ਵਿਕਣ ਲੱਗਾ ਕਦੇ।
ਬਿਲਕੁਲ। ਨਾ ਨਾ ਫੌਜੀ ਸਾਹਿਬ, ਬਸ ਜੀ ਬਸ।
ਇੱਕ ਵਾਰੀ ਵਿਕ ਜੂਗਾ, ਦੋ ਵਾਰੀ ਵਿਕ ਜੂਗਾ, ਨਹੀਂ ਇਹ ਨਹੀਂ ਗੱਲ। ਸੱਚਾਈ ਦਾ ਕੰਮ ਜੇ ਸੰਦੀਪ ਸਾਹਿਬ ਆਪਾਂ ਤੇ ਸ਼ੁਰੂ ਉਧਰੋਂ ਕਰਨਾ ਵਾ, ਸਪੈਸ਼ਲ ਪੀਸ ਦਿਖਾਉਣਾ ਤੁਹਾਨੂੰ।
ਆ ਜਾਓ ਆ ਜਾਓ ਆ ਜਾਓ ਆ ਜਾਓ। ਲੋ ਜੀ, ਸ਼ੁਰੂ ਹੋਇਆ ਅੱਜ ਫੌਜੀ ਸਾਹਿਬ ਨੀਲੀ ਦੇ ਕੇ ਆ ਖੜੀ ਹੈ।
ਨੀਲੀ ਦੀ ਇਹ ਵੀ ਝੋਟੀ ਬੜੀ ਸੁਥਰੀ ਹੈ
ਹਾਂ, ਆ ਜਾਓ ਕਰਾ। ਇਹ ਸੂਈ ਹੈ ਕੱਪੜੇ ਜੀ?
ਸੰਦੀਪ ਸਿੰਘ।
ਹਾਂਜੀ
ਚਲੋ ਹਰ ਬੰਦੇ ਦੀ ਕੋਸ਼ਿਸ਼ ਵਪਾਰੀ ਭਰਾ ਦੀ ਹੋਵੇ, ਕਿਸੇ ਰਿਸ਼ਤੇਦਾਰ ਦੀ ਹੋਵੇ, ਮੰਨ ਲਓ ਕੋਈ ਵੀ ਕੰਮ ਕਰਨਾ ਹੁੰਦਾ ਵਾ ਕਿ ਚੰਗਾ ਹੀ ਕੰਮ ਹੋਵੇ, ਹਰ ਬੰਦਾ ਚੰਗੇ ਨੂੰ ਖਿੱਚ ਕਰਦਾ ਵਾ, ਠੀਕ ਨਾ।
ਹਾਂਜੀ। ਚੰਗਾ ਹੀ ਹੋ, ਬਿਲਕੁਲ ਜੀ।
ਤੇ ਮੈਂ ਵੀ ਉਹਦਾ ਮਨ 'ਚ ਆਪਣੀ ਕੋਸ਼ਿਸ਼ ਆ ਕਿ ਸਪੈਸ਼ਲ ਪੀਸ ਲਿਆਂਦਾ ਏ। ਇਹ 8 ਘੰਟੇ ਮੈਂ ਅੱਜ ਸਵੇਰੇ ਗੱਡੀ 'ਚ ਰਹੀ ਆ, ਯਾਨੀ ਫਗਵਾੜੇ ਆਣ ਕੇ ਮੈਂ ਹੀ ਸਾਈਡ ਤੇ ਗੱਡੀ ਕਰਕੇ ਆਖੋ ਤੂੰ ਮੋਬਾਈਲ 'ਚ ਵੀਡੀਓ ਦਿਖਾਣਾ, ਗੱਡੀ 'ਚ ਮੈਂ ਸੂਈ ਰਾਜ ਰਸਤੇ ਦੇ ਵਿੱਚ ਤੇ ਚੇਅਰ ਆਪਣੇ ਕੋਲ ਆਣ ਕੇ ਸੁੱਟਦੀ ਆ।
ਅੱਛਾ ਠੀਕ ਆ, ਠੀਕ ਆ। ਦੂਰੋਂ ਦੂਰੋਂ ਆਈ ਫੌਜੀ ਸਾਹਿਬ?
ਇਹ ਕਰਾਲੀ ਤੋਂ 5 ਕਿਲੋਮੀਟਰ ਪਿੰਡ ਆ ਪੰਜੋਲੀ, ਮੇਰਾ ਭਰਾ ਰਣਧੀਰ ਸਿੰਘ ਫੌਜੀ, ਠੀਕ ਜੇ, ਉਹ ਤੋਂ ਮਹੀਂ ਮੰਗਾਈ ਜੇ।
ਪੰਜੋਲੀ। ਹਾਂਜੀ। ਅੱਛਾ।
18 ਸਾਲ ਮੇਰੇ ਨਾਲ ਨੌਕਰੀ ਕੀਤੀ ਆ, 8-8 ਸਾਲ ਹੁਣ ਪੈਨਸ਼ਨ ਆਏ ਹੋ ਗਏ ਆ।
ਹਾਂਜੀ ਹਾਂਜੀ।
ਤੇ ਉਹਦੀ ਘਰ ਦੀ ਮੱਝ ਜੇ ਦੂਜੇ ਸੂਏ ਝੋਟੀ ਜੇ।
ਲੈ ਬਸ ਠੀਕ ਆ। ਲਓ ਜੀ, ਵੇਖੋ ਜੀ ਕਰਾਂ ਦੀ।
ਨੰਬਰ ਦਊਂਗਾ ਬਾਈ ਦਾ ਜੇ ਆਖਣਗੇ ਤੇ ਨਹੀਂ, ਮਤਲਬ ਇਹ ਗੱਲ ਆ।
ਬਸ ਠੀਕ ਆ। ਕੱਟੀ ਆ ਗਈ ਫੌਜੀ? ਕੱਟਾ ਜੀ, ਕੱਟੀ ਮਗਰ ਆ ਗਈ ਨੀਲੀ ਦੀ।
ਕੱਟੀ ਕੱਟੀ ਨੀਲੀ ਦੀ।
ਤੇ ਵੇਖੋ ਵੱਡੀ ਮੱਝ ਆ ਪੂਰੀ। ਚੈੱਕ ਕਰੋ ਕਰਾਂ ਨਹੀਂ ਕਰਨਾ। ਫੌਜੀ ਸਾਹਿਬ, ਕਿੰਨੇ ਕੁ ਦੁੱਧ ਦੀ ਗਰੰਟੀ ਆ ਗਈ?
ਸੰਦੀਪ ਸਿੰਘ ਚਲੋ ਵਧੀਆ ਵਧੀਆ ਲੈਣਾ।
ਫੜ ਲਓ ਜੀ, ਫੜ ਲਓ। ਆ ਲੈ ਦੇਖੋ ਜੀ, ਵੱਡੀ ਝੋਟੀ ਪੂਰੀ, ਚੱਲਣ ਤੋਂ ਕਰਾਂ ਦੇ।
ਝੋਟੀ ਦਾ ਸੋਨਾ ਨਹੀਂ ਹੈਗਾ, ਇਹ ਉਤਰ ਕੇ ਸੂਪੀ ਆ, ਠੀਕ ਹੈ।
ਹਾਂਜੀ ਹਾਂਜੀ। ਉਹ ਉਧਰ ਕੇ ਸੂਪੀ ਆ, ਹਾਂ ਬਿਲਕੁਲ। ਹਾਂ, ਉਧਰ ਕੇ ਸੂਪੀ ਹੈ ਜੀ। ਘਰ ਦੇ ਜੰਪਲ ਹੋਣੀ ਫੌਜੀ ਸਾਹਿਬ।
ਪੱਕੀ ਪੱਕੀ ਗਰੰਟੀ।
ਹਾਂਜੀ।
ਅਜੇ ਪੁੜੇ ਪੜੇ ਸੰਜਰੋਂ ਪਈਆਂ।
ਤੇ ਇੱਥੇ ਖੜਾ ਦਿੰਦਾ ਸੰਦੀਪ ਸਿੰਘ, ਦੋਵੇਂ ਪਾਸੇ ਇਹਦੇ ਬਹਾਨੇ ਦੇ ਉੱਤੇ ਡੱਬ, ਪੈਰ ਸਿਰ ਕਿਸੇ ਕੰਨਿਓ ਇਹ ਨਹੀਂ ਹੋਊਗਾ।
ਹਾਂ,
ਪਰਲੀ ਸਾਈਡ ਤੇ ਵੀ ਮਾਰ ਲਓ।
ਬਸ ਬਸ ਠੀਕ ਆ।
ਚਵਾਈ ਜਿਹੜੀ ਹੈ ਨਾ, ਯਾਨੀ ਮੋਟਰ ਚੱਲਣ ਵਾਲਾ ਕੰਮ ਆ। ਤੇ ਚਲੋ ਆਪ ਵੈਸੇ ਇੱਕ ਗੱਲ ਦਾ ਮੈਂ ਦਾਅਵੇ ਨਾਲ ਕਹਿੰਦਾ ਕਿ ਜਿਹੜੇ ਬੰਦੇ ਚਲੋ ਸਾਰੇ ਸੱਚੇ ਆ, ਜਲੰਧਰ ਸਾਈਡ ਤੋਂ ਪਰੇ ਨੂੰ ਜਾਈਏ ਨਾ ਤੇ ਸਾਡੇ ਨਾਲੋਂ ਉਹਨਾਂ ਦੀ ਸੱਚਾਈ ਵੱਧ ਜੇ, ਠੀਕ ਆ।
ਹਾਂਜੀ, ਸੱਚਾਈ ਬਾਤ, ਬਿਲਕੁਲ ਜੀ, ਬਿਲਕੁਲ।
ਉਹ ਕਹਿੰਦਾ ਬਾਈ ਮੱਝ ਡੋਲ ਕੇ ਨਹੀਂ ਦੇਣੀ ਕਿਸੇ ਗੱਲੋਂ, 14 ਲੀਟਰ ਮੈਂ ਪਹਿਲਣ ਥੱਲੇ ਦੁੱਧ ਚੋਇਆ ਵਾ।
ਹਾਂ, ਅੱਛਾ,
ਹਾਂਜੀ, ਤੇ 14 ਲੀਟਰ ਦੀ ਆਪਾਂ ਗਰੰਟੀ ਨਾਲ ਮਹੀਂ ਦੇ ਦਾਂਗੇ, ਤੇ ਜੇ ਨਹੀਂ ਤੇ 4-5 ਦਿਨ ਡੱਕ ਕੇ 10 ਸਾਂਭ ਸੂਭ ਕੇ ਮਹੀਂ ਦੇ ਦਾਂਗੇ। ਤੇ ਚਵਾਈ ਮਹੀਂ ਦੀ ਇਦਾਂ ਦੀ ਆ, ਕਹਿੰਦਾ ਮਾੜੀ ਡੱਕੇ ਖਾਓ।
ਨਹੀਂ ਚੰਗੀ ਮੈਂ ਭਾਜੀ, ਉਹ ਇਹਦੇ ਉੱਪਰ ਕੀ ਹੋ ਜਾਣਾ ਜੀ ਹੁਣ।
ਚਲੋ ਉੱਥੇ ਲੈ ਜਾ, ਉੱਥੇ ਲੈ।
ਹਾਂਜੀ, ਹੈ ਫੋਜੀ ਸਾਹਿਬ?
ਚਲੋ ਕੋਈ ਨਹੀਂ, ਸੰਦੀਪ ਸਿੰਘ ਸੁਥਰੀ ਆ।
ਹਾਂ,
ਤੇ ਸੰਦੀਪ ਸਿੰਘ ਕਿੰਨੇ ਦੀ ਦੇ ਦੀ ਹੁਣ?
ਜਾਣ ਦੋ ਤੁਸੀਂ
ਕਮੀ ਤੇ ਕੋਈ ਨਹੀਂ ਆ, ਵੈਸੇ ਲੱਗਦੀ ਮੈਨੂੰ ਤਾਂ ਲੱਗਦੀ ਜਿੱਦਾਂ 1.5 ਦੀ ਵਿਕਣੀ ਆ, ਪਰ ਨਹੀਂ, ਇੱਕ ਪੰਜੀ ਦੀ ਮਹੀਂ ਦੇਣੀ ਆ।
1.25 ਦੀ।
ਛੋੜ ਹੀ ਕਰੂੰਗਾ ਉਹ ਚੋਂ, ਤੇ ਗਰੰਟੀ ਵਾਲੀ ਮਹੀਂ ਆ, ਥਣਾਂ ਦੀ ਦੁੱਧ ਦੀ ਵੀ 14 ਲੀਟਰ ਦੀ ਗਰੰਟੀ ਦੇ ਦਾਂਗੇ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਵਾ, ਲੋਕੀ ਇੱਕ ਦਿਨ ਮਿਲ ਕੇ ਛੱਡ ਦਿੰਦੇ ਆ ਤੇ 8 ਸਾਲ ਹੋ ਗਏ ਟੈਨਸ਼ਨ ਆਏ ਨੂੰ, ਠੀਕ ਆ।
ਐਂ ਹੀ ਆ ਬਾਈ ਜੀ, ਫਿਰ ਪਿਆਰ ਪਿਆਰ ਹੀ ਹੁੰਦਾ।
ਚੱਲ ਦੋ ਛੱਡ ਦਾਂਗੇ, 1.23 ਦੀ ਦੇ ਦਾਂਗੇ।
ਹਾਂ, ਪਿਆਰ ਪਿਆਰ।
ਹਾਂ, ਇਹ ਚਲੋ ਭਰਾ ਨੇ ਕਹਿਤਾ ਦੋ ਛੱਡ ਦੇਣਾ ਹੁਣ, ਇੱਕ 23 ਦੀ, ਇਹ ਵੀ ਨਹੀਂ ਆਖਣਾ ਬੋਲਣਾ, ਠੀਕ ਹੈ।
ਲੋ ਚਲੋ ਆ ਜਾਓ, ਇੱਧਰ ਉਧਰ ਲੈ ਕੇ ਆਉਂਦਾ ਹੀ, ਆ ਜਾਓ, ਉਧਰ ਹੀ ਆ ਜਾਓ ਫਿਰ, ਕੋਈ ਨਹੀਂ, ਉਧਰ ਹੀ ਆ ਜਾਓ।
ਆਹ ਉਧਰ ਗਾਈ ਆ। ਚਲੋ ਕੋਈ ਨਹੀਂ ਆ।
ਬਸ ਠੀਕ ਆ ਫਿਰ। ਇਹ ਜੀ।
ਸੰਦੀਪ ਸਿੰਘ ਵੈੜ ਗੱਭਣ ਜੇ, ਗਾਂ ਕਹਿ ਲਓ, ਆਪਾਂ ਵੈੜ ਨਹੀਂ ਕਹਿਣਾ, ਗਾਂ ਹੀ ਕਵਾਂਗੇ ਅਸੀਂ, ਵੈੜ ਨਾ ਕਹੀਏ, ਕਿਉਂਕਿ ਗਾਂ ਨੂੰ ਗਾਂ ਹੀ ਕਹਿਣਾ ਚਾਹੀਦਾ ਵਾ, ਠੀਕ ਨੀ।
ਹਾਂਜੀ, ਗਾਂ ਹੀ ਹੈ ਜੀ, ਬਿਲਕੁਲ ਜੀ। ਲਓ ਜੀ ਵੇਖੋ,
ਲੋ
ਆ ਜਾਓ,
ਤੋਰ ਲਓ, ਤੋਰ ਲਓ।
ਤੋਰ ਲਓ, ਤੋਰ ਲਓ। ਕਿੰਨੇ ਦੁੱਧ ਦੀ ਬਾਈ ਜੀ ਆਹੀ ਗਰੰਟੀ ਪਿੱਛੋਂ?
25 ਲੀਟਰ ਦੀ ਗਰੰਟੀ ਦੇਵਾਂਗੇ ਸੰਦੀਪ ਸਿੰਘ।
ਠੀਕ ਆ।
ਆਹੋ, ਸਵਾ ਕੇ ਲੈ ਜੇ, 1 ਲੀਟਰ ਦਾ ਵੱਧ ਘੱਟ ਦਾ ਹੋ ਸਕਦਾ ਵਾ।
ਹਾਂਜੀ,
ਮੇਰੀ ਗਾਂ ਦੁੱਧ ਨਾ ਦੇ ਤੇ ਮੈਂ ਆਪ ਗਾਂ ਆਪਣੀ ਵਾਪਸ ਲਿਆ ਸਕਦਾ ਵਾਂ।
ਠੀਕ ਹੈ ਜੀ।
ਅਜੇ ਇਹਦੇ ਅੱਜ ਤਰੀਕ ਆ 10, 18 ਤਰੀਕ ਨੂੰ ਦਿਨ ਪੂਰੇ ਆ।
ਹੂੰ,
ਬੰਦ ਇੱਥੇ ਇੱਥੇ ਬੰਦ, ਠੀਕ ਹੈ।
ਹਾਂਜੀ
18 ਤਰੀਕ ਦਿਨ ਪੂਰੇ ਆ।
ਹਾਂਜੀ,
ਸੰਦੀਪ ਸਿੰਘ 70 ਚੋਂ 2 ਛੱਡਣਾ, 68,000 ਦੀ ਦੇਣੀ ਆ, ਠੀਕ ਆ।
68,000 ਦੀ, ਬਸ ਠੀਕ ਆ,
ਵੱਡੀ ਵਹਿੜ ਆ, ਉਸ ਤਰ੍ਹਾਂ ਇੰਨੇ ਕੁ ਪੈਸੇ ਮੈਨੂੰ ਉਦੋਂ ਦੇ ਘਰ ਵੀ ਮਿਲਦੇ ਜਿੱਥੋਂ ਮੈਂ ਲਈ ਆ, ਠੀਕ ਆ।
ਬਿਲਕੁਲ।
ਪਰ ਨਹੀਂ, ਮੇਰਾ ਇੱਕ ਮਨ ਸੀ ਕਿ ਚਲੋ ਵੀਡੀਓ 'ਚ ਪਾਉਣੀ ਆਪਾਂ, ਦੋ ਚਾਰ ਡੰਗਰ ਸੁਥਰੇ ਹੋਣ ਨਾ, ਤੇ ਜਿਹੜਾ ਭੈਣ ਭਰਾ ਵੀਡੀਓ ਵੇਂਹਦਾ ਉਹਦਾ ਵੀ ਮਨ ਕਰਦਾ ਵੇਖਣ ਨੂੰ, ਠੀਕ ਹੈ।
ਹਾਂਜੀ ਹਾਂਜੀ ਭਾਈ ਜੀ,
ਸੰਦੀਪ ਸਿੰਘ ਸੂਈ ਹੈ ਝੋਟੀ, ਪਰਸੋਂ ਦੀ ਸੂਈ ਹੈ।
ਬਸ ਠੀਕ ਹੈ ਜੀ। ਫੋਜੀ ਸਾਹਬ, ਕਿੰਨਾ ਦੁੱਧ ਹੈ ਜੀ? ਬੋਲਾ ਹੀ ਹੋਣਾ ਫਿਰ।
ਬੋਲਾ ਹੀ ਹੈ ਥੱਲੇ 8 ਲੀਟਰ।
8 ਕਿਲੋ।
ਜਿੰਨਾ ਹੈਗਾ ਓਨਾ ਦੱਸਣਾ ਵਾ।
ਬਿਲਕੁਲ ਜੀ।
ਠੀਕ ਹੈ, ਇਹ ਦੁੱਧ ਝੋਟੀ ਦੇ ਦੂਗੀ, ਚਵਾਈ ਚੁਈ ਬਹੁਤ ਵਧੀਆ।
ਨਹੀਂ, ਠੀਕ ਹੈ ਜੀ।
ਤੇ ਚੋਣ ਚਾਣ ਬਹੁਤ ਵਧੀਆ। ਇਹ ਦੇ ਦਾਂਗੇ ਸੰਦੀਪ ਸਿੰਘ 90 ਦੀ।
90,000 ਦੀ।
ਛੋੜ ਕਰਾਂਗੇ।
ਛੋੜ ਹੀ ਹੋਣੀ ਹੈ ਜੀ। ਲਓ, ਵੇਖੋ ਕਰਾਂ ਦੀ। ਆ ਜੀ। ਕੱਟੀ ਕੱਟਾ ਫੋਜੀ ਸਾਹਬ?
ਹਾਂਜੀ, ਕੱਟੀ, ਕੱਟੀ ਮਗਰ।
ਘੁਮਾਓ ਜੀ ਇੱਥੇ ਹੀ।
ਘੁਮਾ ਲਾ।
ਹਾਂ, ਕੱਟੀ ਮਗਰ ਆ ਗਈ, ਚਲੋ ਫਾਇਦਾ ਹੀ ਆ ਪੂਰੇ।
ਵੇਖਿਆ ਜੀ ਮਾਲ?
ਚਲੋ। ਹਾਂਜੀ ਭਾਜੀ ਫਿਰ।
ਸੰਦੀਪ ਸਾਹਿਬ, ਵੇਖੋ ਝੋਟੀ ਇਹ ਵੀ ਨਗੀਨਾ ਹੀ ਆ।
ਗੱਭਣ।
ਗੱਭਣ। ਸੂਆ ਦੂਜਾ ਜੋ ਤਰ੍ਹਾਂ।
ਹਾਂਜੀ।
ਹੈਗੀ ਚੌਗੀ ਹੈ।
ਚਾਰ ਦੰਦ ਆ, ਚਾਰ ਦੰਦ।
ਆ ਵੇਖ ਲਓ, ਚਾਰ। ਚੌਗੀ ਆ, ਮੈਂ ਨਹੀਂ ਕਹਿਣਾ ਵੀ ਉਦਾਂ ਹੀ ਆ।
ਨਹੀਂ, ਨਹੀਂ, ਚਾਰ ਦੰਦ।
ਸੂਆ ਦੂਜਾ ਤੇ ਹੈ ਚੌਗੀ।
ਚਾਰ ਦੰਦ ਵੇਖੋ ਜੀ, ਚਾਰ ਦੰਦ ਝੋਟੀ ਤੇ ਦੂਜਾ ਸੂਆ ਨਾਲੇ। ਤੇ ਵੇਖੋ ਨਸਲ ਬੋਲਦੀ ਹੈ ਕਿ ਨਹੀਂ? ਆਹ ਵੇਖੋ, ਭਾਰੀ ਝੋਟੀ ਪੂਰੀ। ਦੇਖੋ ਜ਼ਰਾ। ਬਸ ਠੀਕ ਆ।
ਜਿੱਦਾਂ ਜਾਮੁਨ ਨੀ ਕਾਲਾ ਹੁੰਦਾ।
ਹਾਂਜੀ, ਹਾਂਜੀ।
ਇਦਾਂ ਉਹ ਸਾਡੇ ਪੂਤ ਨੂੰ ਗੋਲਾਂ ਵੀ ਇਦਾਂ ਕਾਲੀਆਂ ਲੱਗੀਆਂ। ਠੀਕ ਹੈ। ਸੰਦੀਪ ਸਾਹਿਬ, ਕਿੰਨੇ ਦੀ ਦੇ ਦਈਏ?
ਦੱਸੋ ਜੀ।
93,000 ਦੀ ਦਵਾਂਗੇ।
ਚਲੋ ਠੀਕ ਆ, ਬਿਲਕੁਲ।
ਇੱਕ ਨੰਬਰ ਦੀ ਕੱਟੀ ਆ।
ਬਸ ਠੀਕ ਆ ਜੀ।
ਆਪਣਾ ਇੱਕ ਵੀਡੀਓ ਵਿੱਚ ਇਹ ਵੀ ਗੱਲ ਹੈਗੀ ਆ, ਅਸੀਂ ਇਹ ਨਹੀਂ ਕਹਿੰਦਾ ਮੈਂ ਬੜੀਆਂ ਮੱਝਾਂ ਲੈਂਦਾ ਜੀ ਵੀਡੀਓ 'ਚ। ਚਲੋ ਮੈਨੂੰ ਵੈਸੇ ਸੱਚੀ ਪੁੱਛਦੇ ਤਾਂ ਮੈਨੂੰ ਤਾਂ ਬਹੁਤ ਫਾਇਦਾ, ਲੋਕ ਕਹਿਣ ਨਹੀਂ ਮੈਨੂੰ ਫਾਇਦਾ, ਮੇਰੀ ਮੱਝ ਭਾਵੇਂ ਘੱਟ ਵਿਕ ਜਾਣ, ਮੈਨੂੰ ਕੋਈ ਦੁੱਖ ਨਹੀਂ ਆ। ਮੈਨੂੰ ਇਹ ਫਾਇਦਾ, ਮੈਂ ਤੁਹਾਡੀ ਵੀਡੀਓ 'ਚ ਬੋਲਦਾ ਤੇ ਲੋਕੀ ਫੋਨ ਕਰਦੇ, ਮੈਂ ਮੱਝ ਲੈ ਲੈਂਦਾ। ਦਲਾਲ ਨੂੰ ਨਹੀਂ ਦਿੰਦੇ ਆਪਾਂ ਦੋ।
ਸਹੀ, ਸਹੀ, ਸਹੀ ਗੱਲ ਹੈ ਜੀ।
1000 ਦਲਾਲ ਵੀ ਲੈਂਦਾ ਵਾ।
ਹਾਂਜੀ, ਹਾਂਜੀ।
ਸਾਨੂੰ ਤੇ ਇਹ ਫਾਇਦਾ, ਮੈਨੂੰ ਤੇ ਸਭ ਤੋਂ ਵੱਡਾ ਇਹੋ ਫਾਇਦਾ ਲੱਗਦਾ ਵਾ ਵੀ ਮੇਰੀ ਮੱਝ ਨਾ ਵੀ ਵਿਕੇ ਕੋਈ ਟੈਨਸ਼ਨ ਨਹੀਂ ਆ।
ਹਾਂਜੀ।
ਮੈਨੂੰ ਲੋਕ ਫੋਨ ਕਰਦੇ, ਸਾਡੇ ਕੋਲ ਮੱਝ ਹੈਗੀ ਲੈ ਜਾ, ਮੈਂ ਤਾਂ ਕਈ ਡੰਗਰ ਵੀਡੀਓ 'ਚ ਲੈ ਲੈਂਦਾ।
ਠੀਕ ਹੈ।
ਮੈਨੂੰ ਤਾਂ ਸਭ ਤੋਂ ਬੈਨੀਫਿਟ ਇਹ ਲੱਗਣ ਡਿਆ ਜੀ।
ਚਲੋ ਵਧੀਆ, ਵਧੀਆ। ਨੀਲੀ ਆ ਗਈ ਹੈ ਜੀ। ਸੂਈ ਆ ਗੱਭਣ ਜੀ?
ਸੰਦੀਪ ਸਿੰਘ, ਮਹੀਂ ਸੂਈ ਆ।
ਹਾਂਜੀ।
ਬੱਚਾ ਮਰ ਗਿਆ ਵਾ। ਠੀਕ ਆ।
ਹਰ ਵਾਰੀ ਨੀਲੀ ਦੇ ਨਾ ਟੌਪ ਦੀ ਕੱਢ ਕੇ ਲਿਆਉਂਦੇ ਆ।
ਟੌਪ ਦੀ ਮਹੀਂ ਆ।
ਹਨਾ? ਤੇ ਵੇਖੋ, ਪਿਓਰ ਨੀਲੀ ਆ। ਦੂਜਾ ਸੂਆ ਪਹਿਲਾਂ ਜੀ?
ਸੰਦੀਪ ਸਾਹਿਬ, ਦੂਜੇ ਸੂਏ ਸੂਈ ਆ।
ਤੇ ਝੋਟੀ ਦੀ ਅੱਖ ਵੇਖੋ। ਆਹ ਵੇਖੋ। ਹੋਰ ਸਾਹਿਬ, ਦੁੱਧ ਕਿੰਨਾ ਜੀ?
ਸੰਦੀਪ ਸਾਹਿਬ, ਦੁੱਧ ਦੇ ਥੱਲੇ ਜਿਹੜਾ ਲੀਟਰ ਦੀ ਮਿਣਤੀ ਵਾਲਾ 8 ਲੀਟਰ।
8 ਕਿਲੋ?
ਹਾਂਜੀ, 8 ਕਿਲੋ।
ਠੀਕ ਆ।
ਸੰਦੀਪ ਸਿੰਘ, ਚ ਤੇ ਗੁਣ ਇੱਕ ਇਹੋ ਹੀ ਆ ਬਸ। ਠੀਕ ਹੈ।
ਬਿਲਕੁਲ ਜੀ। ਹਾਂ।
ਇਹੋ ਹੀ ਗੁਣ ਆ।
ਇਹੀ ਗੁਣ ਆ, ਵੇਖ ਲਾ, ਪਿਓਰ ਨੀਲੀ ਆ।
ਆ ਜਾਓ ਬਾਬਾ ਜੀ, ਹੋਰ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਜਿੰਨਾ ਦਿਲ ਕਰਦਾ ਓਨਾ ਚੋ ਲੋ।
ਹਾਂਜੀ, ਸਭ ਠੀਕ ਹੈ ਜੀ। ਘੁਮਾਓ ਮਾੜਾ ਜਿਹਾ ਅੰਦਰ। ਮਾੜਾ ਵੇ ਵਿਖਾਓ, ਮੂੰਹ ਵਿਖਾਓ ਕਰੋ ਚੰਗੀ ਤਰ੍ਹਾਂ। ਇਹ ਟੇਢਾ ਚੀਜ਼ ਦਿਖਾਓ ਜਿਹੜਾ
ਐ ਕੱਟ
ਦਿਲ ਤੇ ਵੱਜਣਾ ਹੈ ਨਹੀਂ। ਇਹ ਘੁਮਾਓ। ਬਸ ਠੀਕ ਆ। ਇੱਥੇ ਰੁਕੋ, ਪੁਲਿਸ ਨਾਲ ਆਓ ਮਾੜਾ। ਫੋਟੋ ਖਿੱਚ ਦੋ। ਇੱਕ ਮਿੰਟ, ਇੱਕ ਮਿੰਟ, ਇੱਥੇ ਖੜਾ। ਬਸ। ਬਸ ਠੀਕ ਆ। ਵੇਖ, ਬਸ ਠੀਕ ਹੈ ਜੀ। ਚਲੋ, ਲੈ ਚਲੋ।
ਸੰਦੀਪ ਸਿੰਘ, ਕਿੰਨੇ ਦੀ ਦੇ ਦਈਏ?
ਹਾਂਜੀ।
ਕਿੰਨੇ ਦੀ ਦੇ ਦਈਏ ਹੁਣ ਇਹ?
ਜਾਂ ਤਾਂ ਫੋਜੀ ਸਾਹਿਬ ਜ਼ਹਿਰ ਹੀ ਜਾਣਾ, ਮੈਨੂੰ ਪਤਾ ਹੀ ਆ।
85 ਦੀ ਦੇ ਦਈਏ?
ਛੱਡ ਦੋ, ਛੋੜਾ ਜਿਹਾ।
ਨਹੀਂ ਸੰਦੀਪ ਸਿੰਘ, 70 ਚੋਂ ਦੋ ਛੱਡ ਦੇਣਾ ਆਪਾਂ।
68,000 ਦੀ।
68,000।
ਫੋਜੀ ਸਾਹਿਬ, ਐ ਉੱਡਣੀ ਆ।
ਉੱਡਣੀ ਆ, ਚਲੋ ਆਪਾਂ ਨੂੰ ਪਤਾ ਆ, ਆਪਣੇ ਪ੍ਰੇਮ ਬਣਾਉਣਾ ਵਾ ਲੋਕਾਂ ਨਾਲ।
ਹਾਂਜੀ। ਬਿਲਕੁਲ ਜੀ।
ਪੈਸੇ ਤੇ ਵੱਟ ਹੀ ਜਾਣੇ ਆ।
ਨਾ ਨਾ ਨਾ।
ਪੈਸੇ ਤੇ ਸੁੱਖ ਨਾਲ ਬਾਬੇ ਦੀ ਮਿਹਰ ਨਾਲ ਤੀਜੀ ਪੀੜ੍ਹੀ ਆ, ਵੱਟਣ ਹੀ ਜਾਂਦੇ, ਵੱਟੀ ਜਾਂਦੇ ਆ।
ਵੱਟਣ ਹੀ ਜਾਣਾ, ਬਿਲਕੁਲ ਜੀ।
ਇੰਨੇ ਲੋਕਾਂ ਨੇ ਕਮਾਏ ਨਹੀਂ ਹੋਣੇ ਜਿੰਨੇ ਕੁ ਲੋਕਾਂ ਮਾਰ ਲਏ ਸਾਡੇ।
ਨਾ, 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 ਬਿਲਕੁਲ ਸਹੀ ਫੌਜੀ ਸਾਹਿਬ।
ਠੀਕ ਜੀ? 30 ਲੱਖ ਰੁਪਈਆ ਆਪਣਾ ਖਰਾਬ ਅੱਗੇ ਵੀ ਦੱਸਿਆ ਨਾ। ਕੋਈ ਟੈਨਸ਼ਨ ਨਹੀਂ ਬਾਬੇ ਗੁਰੂ।
ਹਾਂ। ਵਾਧੂ ਮਿਲੀ ਜਾਂਦੇ।
ਜਿਹਨੂੰ ਫੇਰ ਕਹਿੰਦਾ ਵਾ, ਲੋਕੀ ਵੀਡੀਓ 'ਚ ਕਹਿੰਦੇ ਆ ਸਾਡੇ ਤੇ ਬਾਬੇ ਦੀ ਕਿਰਪਾ ਵਾ। ਜੇ ਕਿਰਪਾ ਨਾ, ਫਿਰ ਆਪਣੇ ਹੱਕ ਸੱਚ ਦੀ ਲੜਾਈ ਲੜੋ।
ਹਾਂਜੀ। ਬਿਲਕੁਲ, ਬਿਲਕੁਲ ਭਾਜੀ, ਬਿਲਕੁਲ।
ਠੀਕ ਨਹੀਂ? ਕਿਰਪਾ ਫਿਰ ਅਸੀਂ, ਮੈਂ ਕਹਿੰਦਾ ਕਿਰਪਾ ਤਾਂ ਸਾਨੂੰ।
ਬਿਲਕੁਲ ਜੀ। ਪਰ ਜੇ ਪੰਜਵੇਂ ਥਣ ਨਹੀਂ ਚੱਲਦਾ।
ਸ਼ਾਇਦ ਧਾਰ ਧੂਰ ਆਵੇ, ਪਰ ਇੱਕ ਗੱਲ ਜੇ ਦੁੱਧ ਵਾਲੀ ਮਹੀਂ ਹੈ। ਦੁੱਧ 14 ਕਿਲੋ ਦੇਣ ਵਾਲੀ ਮਹੀਂ ਹੈ।
ਅੱਛਾ, ਠੀਕ ਆ। ਲੋ ਜੀ, ਧਾਰ ਆ ਸਕਦੀ ਹੈ, ਨਿੱਕਾ ਜਿਹਾ ਲੱਗਾ ਥਣ ਤੇ ਡੇਅਰੀ ਮਤਲਬ ਚੰਗੀ ਮੈਂ।
ਹੈਂ? ਜ਼ਿਆਦਾ ਗੱਲ ਨਹੀਂ
ਆ ਦੇਖੋ। ਵੇਖੋ ਕਰਾ।
ਕਿਤੇ ਐ ਕਿਤੇ ਕੁੜੀ ਆਈ ਕਿਤੇ ਮਹੀਂ ਦੀ ਟਪਾਈ ਕਿਤੇ ਇਹਦੀ ਬਹੁਤੀ ਜ਼ਿਆਦੀ ਮੋਟੀ ਧਾਰ ਕਿਤੇ ਇਹਦੀ। ਹੈਂ?
ਆ ਜਾਓ। ਹਾਂਜੀ ਫੌਜੀ ਸਾਹਿਬ, ਬੋਲੋ।
ਸੰਦੀਪ ਸਿੰਘ, ਜਿੰਨੇ ਦੀ ਦੇ ਦੇਣੀ ਆ, ਵੱਧ ਮੁੱਲ ਨਹੀਂ, 85,000 ਦੀ ਦੇ ਦੇਣੀ ਆ।
ਚਲੋ ਠੀਕ ਆ, ਚੱਲਣ ਦਿਓ।
ਐਵੇਂ ਵੱਧ ਮੰਗੀ ਜੀ ਫਿਰ ਫਾਇਦਾ ਨਹੀਂ ਕਰਦਾ।
ਬਸ ਠੀਕ ਆ ਜੀ, ਚਲੋ ਲੈ ਚਲੋ।
ਠੀਕ ਹੈ। ਉਰੇ ਲੈ ਉਰੇ ਮਾਰ।
ਆਹ ਜੀ।
ਸੰਦੀਪ ਸਿੰਘ, ਮਹੀਂ ਸੂਈ ਆ।
ਹਾਂਜੀ।
ਚਲੋ ਦਿਖਾ ਦਈਏ ਤੁਹਾਨੂੰ ਮਾੜੀ ਤੋਰ ਕੇ, ਬਾਅਦ ਚ ਵਿਖਾਉਂਦੇ ਲੋਕ ਤੁਹਾਨੂੰ। ਉਹਰੇ ਛੱਡੀ ਬੱਚਾ ਬੜਾ
ਕੋਈ ਛੱਡ ਲਓ, ਛੱਡ ਲਓ। ਕੱਟੀ ਕਟਾ ਆ ਗਏ ਜੀ।
ਸੰਦੀਪ ਸਿੰਘ, ਕੱਟੀ ਇਹਦੇ ਮਗਰ ਆ।
ਕੱਟੀ।
ਤੇ ਪੰਜ ਥਣ ਆ ਇੱਧਰ।
ਅੱਛਾ।
ਪੰਜੇ ਚੱਲਦੇ ਜੇ।
ਪੰਜੇ ਚੱਲਦੇ ਆ।
ਪੰਜੇ ਬਰਾਬਰ।
ਬਸ ਠੀਕ ਆ।
ਠੀਕ ਜੇ?
ਹਾਂਜੀ।
ਪਰ ਇੱਕ ਗੱਲ ਆ, ਜਿਹੜਾ ਮੇਰਾ ਵੀਰ ਇਹ ਮਹੀਂ ਲੈ ਗਿਆ ਨਾ, ਉਹ ਆਪਾਂ ਨੂੰ ਜ਼ਰੂਰ ਯਾਦ ਕਰੂਗਾ ਵੀ ਵਾਕਈ ਮੈਨੂੰ ਮਹੀਂ ਦਿੱਤੀ ਹੈ।
ਹਾਂ। ਠੀਕ ਆ।
ਅੱਜ ਛੇਵਾਂ ਦਿਨ ਸੂਈ ਨਹੀਂ ਤੇ 10.5 ਲੀਟਰ ਦੁੱਧ ਆ ਥੱਲੇ।
ਅੱਛਾ।
ਜੇ 10 ਚੋਕਣਾ ਤੇ ਆਪਣਾ ਕੰਡਾ ਲੈ ਆਵੇ, ਤੇ ਜੇ ਸਾਡੇ ਲੀਟਰ ਨਾਲ ਮਿਲਣਾ ਤੇ 10.5 ਲੀਟਰ ਮਿਲਣੀ।
ਠੀਕ ਆ।
ਠੀਕ ਹੈ। ਕਈ ਆਪ ਮੈਂ ਤਾਂ ਬੋਲਦਾ ਨਾ ਕੰਡਾ ਲੈ ਕੇ ਆਇਓ, ਕਈ ਵੀਰ ਪੱਕਾ ਲੈ ਕੇ ਵੀ ਆਉਂਦੇ ਜੇ।
ਹਾਂਜੀ, ਹਾਂਜੀ।
ਫੇਰ ਮੁੜ ਕੇ ਨਾ ਆਪਣੇ ਕੋਲ ਤੇ ਨਹੀਂ ਵੀ ਮੁੜ ਕੇ ਪਿੱਚ ਪਿੱਚ ਕਰਨਾ ਕੜੀ ਵੀ ਨਹੀਂ ਜਰਾ ਕੱਟਾ ਚੁੰਗ ਗਿਆ, ਇਦਾਂ ਹੋ ਗਿਆ, ਨਹੀਂ।
ਨਾ, ਨਾ, ਨਾ।
ਜੇ ਇਹਨੂੰ 10.5 ਲੀਟਰ ਦੱਸਣ ਦੇ ਫਾਇਦਾ, ਆਪਣਾ ਕੰਡਾ ਲੈਣਾ ਤੇ 10 ਲੀਟਰ ਸਾਰਾ ਦੁੱਧ ਐ ਕੰਡੇ ਤੇ ਚੋਕ ਲਿਆ ਆਪਣਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਪਰ ਇਹ ਆ ਜੇ ਆਪਣੇ ਕੋਲ 4 ਦਿਨ ਰਹਿ ਗਈ ਤੇ ਸ਼ਾਇਦ ਹੋ ਸਕਦਾ ਦੁੱਧ 13 ਕਿਲੋ ਦੇਵੇ।
2 ਮਹੀਨੇ ਕਿੰਨੇ ਕਿੰਨੇ ਉਹ ਵਿਕ ਗਿਆ ਜੀ, ਵਿਕ ਗਿਆ ਜੀ। ਚਲੋ।
ਸੰਦੀਪ ਸਿੰਘ, ਮਾਲ ਤੇ ਚਲੋ ਗੁਰੂ ਰਾਮਦਾਸ ਦੀ ਮਿਹਰ ਨਾਲ ਵਿਕਦਾ ਵਾ।
ਨਹੀਂ
ਆਪਾਂ ਫੇਰ ਕਹਿੰਦੇ ਆ ਕਿ ਨਹੀਂ ਯਾਰ, ਜੇ ਮਾਲਕ ਨੇ ਰੋਟੀ ਪਾਣੀ ਦਿੱਤਾ ਨਾ ਤੇ ਰਹੋ ਤਸੱਲੀ 'ਚ, ਰੱਬ ਦੀ ਰਜ਼ਾ 'ਚ ਰਹੋ, ਠੀਕ ਨੀ?
ਨਹੀਂ, ਬੜਾ ਸਹੀ ਗੱਲ ਹੈ। ਹਾਂਜੀ, ਹਾਂਜੀ।
ਤੇ ਉਦਾਂ ਚਲੋ ਇੱਕ ਭਰਾ ਚਲੋ ਠੀਕ ਹੈ।
ਇਹ ਮਤਲਬ ਤਾਂ ਮੈਂ ਪਸਮਾ ਕੇ ਦਿਖਾਉਣ ਡਿਆ ਬੰਦੇ ਨੂੰ ਵੀ, ਯਾਨੀ ਇਹਦਾ ਥਣ ਜਿਹੜਾ ਬਿਲਕੁਲ ਚੱਲਦਾ। ਚਲੋ ਬਾਕੀ ਪਸਮਾਈਆਂ, ਇਹ ਨਹੀਂ ਵੀ ਉਹਨਾਂ 'ਚ ਫਾਲਟ ਹੈ ਤਾਂ ਨਹੀਂ ਪਸਮਾਈਆਂ।
ਠੀਕ ਆ।
ਸੰਦੀਪ ਸਿੰਘ, ਇਹਦੀ ਧਾਰ ਦਿਖਾਉਣੀ। ਠੀਕ ਹੈ। ਹੈ ਤੇ ਕੁੜੀ ਹੋਈ ਨਾ, ਫੇਰ ਉਹ ਵੇਰਕੇ ਵਾਲੀ ਆ।
ਨਹੀਂ ਠੀਕ ਹੈ ਜੀ। ਵੇਰਕੇ ਵਾਲੀ ਗੱਲ ਸਹੀ ਹੈ।
ਨਹੀਂ, ਆਹ ਵਾ ਬੜਾ ਉਹ ਥਣ। ਹੁਣ ਤੁਰਦੇ ਆ, ਵੇਖੋ ਸੀ ਇੱਧਰਲੇ ਬੰਨੇ ਮਾਰ ਕੇ।
ਨਹੀਂ ਬਿਲਕੁਲ
ਠੀਕ ਹੈ। ਇਹ ਖਰੀ ਆ ਮਈ ਤੋਰ ਮਰੀ ਬਿੰਦੇ ਬੰਨੇ ਤੋਰ।
ਖਰੀ ਆ। ਤੋਰੋ ਜੀ, ਧਾਰਾਂ ਧੂਰਾਂ ਫੁੱਲ ਫੋਜੀ ਸਾਹਿਬ ਪੂਰੀ ਵਧੀਆ।
ਸੰਦੀਪ ਸਿੰਘ, ਇਹਦਾ ਸ਼ੱਕ ਨਹੀਂ ਕੋਈ, ਜਿਹੜਾ ਮੇਰਾ ਵੀਰ ਇਹ ਮਹੀਂ ਲੈ ਗਿਆ ਨਾ, ਇਹ ਸੋਨਾ ਹੀ ਖੋਲ ਕੇ ਤੋਰ।
ਖੋਲੋ ਭਾਜੀ, ਖੋਲੋ।
ਸੋਨਾ ਵਾ ਇਹ ਸੋਨਾ, ਠੀਕ ਨਹੀਂ।
ਬਸ ਠੀਕ ਆ, ਚਲੋ।
ਬਾਕੀ ਚਲੋ ਅਸੀਂ ਸਾਰਿਆਂ ਦੀ ਗਰੰਟੀ ਕਹਿੰਦਾ ਮੈਂ ਨਾ, ਜੇ ਇਹਦੇ ਤੇ 9.75 ਕਿਲੋ ਦੁੱਧ ਮਹੀਂ ਦਾ ਹੋਏ ਨਾ, ਕਿਰਾਏ ਤੋਂ ਬੁਲਾਰਾ 2000 ਹੋਰ ਨਾਲ ਦਊਂਗਾ।
ਹਾਂਜੀ, ਚਲੋ ਠੀਕ ਆ।
ਇਹ ਤੋਂ ਵੱਡੀ ਗਰੰਟੀ ਕਿਹੜਾ ਵਪਾਰੀ ਚੱਕੂਗਾ?
ਬਸ ਨਹੀਂ ਉੱਪਰ ਨਾ ਨਾ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਨਾ ਤੇ ਤੁਹਾਡਾ ਚੈਨਲ ਕਦੇ ਚੱਲ ਚਲਾ ਨਾ ਮੈਂ ਚੱਲ ਚੱਲਿਆ ਵਾਂ, ਠੀਕ ਨਹੀਂ। ਇਹ ਹੈ ਨਹੀਂ ਪਸੰਦ ਬੱਧੀ ਸਵੇਰੇ ਭੱਜ ਜਾਣਾ ਇੱਥੋਂ ਦੇ, ਠੀਕ ਹੈ।
ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਤੁਹਾਡੀ। ਆ ਦੇਖ।
ਥਣ ਇੱਧਰਲੇ ਬੰਨੇ ਨਾ ਉਹ ਮਤਲਬ ਪਸਮਾਈ ਤਾਂ ਵਾ ਮਹੀਂ ਕਿ ਇੱਧਰਲਾ ਥਣ ਲੰਮਾ ਵਾ, ਕਿਉਂਕਿ ਉਧਰ ਤਿੰਨ ਥਣ ਆ ਤਾਂ ਕਰਕੇ, ਠੀਕ ਜੇ।
ਹਾਂਜੀ ਹਾਂਜੀ, ਲੰਮਾ ਬਿਲਕੁਲ। ਹਾਂਜੀ ਹਾਂ, ਬਿਲਕੁਲ ਜੀ।
ਉਦਾਂ ਨਹੀਂ ਧਾਰ ਦਾ ਫਰਕ ਹੋਊਗਾ ਕਿਤੇ ਵੀ, ਠੀਕ ਹੈ।
ਹਾਂ ਠੀਕ ਹੈ,
ਚਲੋ ਬਾਕੀ ਬੰਦੇ ਨੇ ਜਿੰਨੇ ਲੈਣੀ ਆ, ਆਪਣੇ ਮਨ ਨੂੰ ਤਸੱਲੀ ਦੇ ਕੇ ਲਵੇ। ਆਪਾਂ ਤੇ ਚਲੋ ਕਹਿਣਾ ਕਿ ਚੰਗੀ ਆ ਮਹੀਂ, ਚੰਗੀ ਕਰਕੇ ਦੱਸਣ ਦੇ ਆ, ਠੀਕ ਨਹੀਂ।
ਬਿਲਕੁਲ ਜੀ।
ਬਾਕੀ ਜੇ ਦੁੱਧ ਮਹੀਂ ਥੱਲੇ ਨਾ ਹੋਵੇ ਫੇਰ ਮੈਨੂੰ ਕਹਿ ਸਕਦਾ ਕੋਈ ਵੀ ਦੁੱਧ ਨਹੀਂ ਹੈਗਾ ਮਹੀਂ 'ਚ।
ਚਲੋ
ਤੇ ਸੰਦੀਪ ਸਿੰਘ ਕਿੰਨੇ ਦੇ ਦਈਏ?
ਦੱਸ ਦਿਓ ਆਪੇ।
ਤਿੰਨ ਛੱਡਾਂਗੇ 80 ਚੋਂ, 77 ਦੀ, 1000 ਹੋਰ 76 ਦੀ, 76 ਤੋਂ ਘੱਟ ਦੇਣੀ ਨਹੀਂ ਆ, ਪਰ ਦੁੱਧ ਭਾਵੇਂ ਮਿਣ ਕੇ ਖੜੇ ਲੀਟਰ ਦਾ ਇੱਥੋਂ।
ਚਲੋ 77,000 ਦੀ, 76,000। ਚਲੋ ਠੀਕ ਠੀਕ,
ਇਹੋ ਬੇਨਤੀ ਆ ਸੰਦੀਪ ਸਿੰਘ। ਬਾਕੀ ਚਲੋ ਆਪਾਂ ਫੇਰ ਕਹਿੰਦੇ ਕਿ ਸੁਥਰਾ ਹੀ ਕੰਮ, ਸਾਰੇ ਕਹਿੰਦੇ ਸੁਥਰਾ, ਪਰ ਸੁਥਰਾ ਕਰੋ। ਜੇ ਆਪਾਂ ਕਹਿੰਦੇ ਫਿਰ ਕਰੀਏ, ਚਾਹੇ ਅਸੀਂ ਕਹੀਏ ਨਾ ਵੀ ਅਸੀਂ ਸੁਥਰਾ ਕਰਨਾ, ਠੀਕ ਨਹੀਂ।
ਬਿਲਕੁਲ ਜੀ, ਬਿਲਕੁਲ ਫੌਜੀ ਸਾਹਿਬ। ਆਹ ਬਿਲਕੁਲ ਜੀ,
ਜੇ ਆਪਾਂ ਕਹਿਣਾ ਨਾ ਵੀ ਸੁਥਰਾ ਤੇ ਸੁਥਰਾ ਹੋਣਾ ਚਾਹੀਦਾ ਵਾ, ਠੀਕ ਹੈ।
ਸੁਥਰਾ ਕਰੋ, ਸਹੀ ਗੱਲ ਹੈ।
ਚਲੋ ਇਹੋ ਬੇਨਤੀਆਂ। ਬਾਕੀ ਫਿਰ ਵੀ ਜਿਹੜੇ ਵੀਰ ਪਿਆਰ ਕਰਦੇ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਆ, ਜਿਹੜੇ ਨਹੀਂ ਕਰਦੇ ਉਹਨਾਂ ਦਾ ਉਦੋਂ ਵੱਧ ਕਰਨਾ ਆਪਾਂ, ਕੋਈ ਚੱਕਰ ਨਹੀਂ ਆ। ਸਾਰਿਆਂ ਦੀ ਸੌਖੀ ਮੰਗੀ ਤੇ ਗੱਲ ਬਣਦੀ ਹੈ, ਜੇ ਆਪਣੀ ਮੰਗੀ ਜਾਓਗੇ ਫਿਰ ਫਾਇਦਾ ਕੋਈ ਨਹੀਂ ਗੱਲ ਦਾ, ਠੀਕ ਨਹੀਂ।
ਸਾਜ ਬਿਲਕੁਲ ਜੀ।
ਇਹੋ ਬੇਨਤੀਆਂ ਵਾ। ਫੋਨ ਨੰਬਰ 99159 88386, 9855 662655, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਅੱਡਾ ਟਾਹਲੀ ਸਾਹਿਬ ਪੈਂਦਾ ਆਪਾਂ ਨੂੰ। ਬਾਕੀ ਕੋਈ ਗੱਲ ਨਹੀਂ ਆ, ਆਪਾਂ ਹਰ ਵੀਡੀਓ 'ਚ ਕਹਿੰਦੇ ਆ, ਜਿਹੜਾ ਬੰਦਾ ਇੱਕ ਵਾਰੀ ਫੋਨ ਕਰਕੇ ਕਹੂ ਨਾ ਮਹੀਂ 99% ਗਰੰਟੀ ਆ, ਬੰਦਾ ਦੇ ਕੇ ਘੱਲਾਂਗਾ ਮਹੀਂ ਨੂੰ, ਚਾਹੇ ਰੁਪਈਆ ਬਚੇ ਤੇ ਚਾਹੇ ਨਾ ਬਚੇ, ਪਰ ਇਹ ਆ ਮਾਲ ਬਾਬੇ ਦੀ ਮਿਹਰ ਨਾਲ ਤੁਸੀਂ ਜਾਣਾ ਜੇ ਤੇ ਪਤਾ ਨਹੀਂ ਕਿਹੜਾ ਖੜੇ ਨਾ ਲੈ ਕਹਿੰਦੇ ਇਹ ਉੱਡ ਜਾਣਾ।
ਹਾਂਜੀ, ਬਸ ਠੀਕ ਹੈ ਜੀ। ਨਾ ਬਸ ਚਲੋ ਆਈ ਫੇਰ ਆ ਜਾਣਾ ਤੁਹਾਡੇ ਸ਼ੁੱਕਰਵਾਰ ਨੂੰ।
ਠੀਕ ਹੈ ਜੀ ਭਾਈ।
ਸਤਿ ਸ਼੍ਰੀ ਅਕਾਲ।